ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਆਪਾਂ ਆ ਗਏ ਆ ਬੁਰਹਾਨਪੁਰ। ਆਹ ਰੋਡ ਆਉਂਦਾ ਹੀ ਰਸਤਾ ਬੁਰਹਾਨਪੁਰ ਸ਼ਹਿਰ ਦੇ ਬਾਹਰ ਬਾਹਰ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਥਾਨ ਬੜੀ ਸੰਗਤ। ਪਹੁੰਚ ਚੁੱਕੇ ਹਾਂ ਡਿਉਢੀ ਸਾਹਿਬ ਦੇ ਦਰਸ਼ਨ ਤੇ ਚੱਲਦੇ ਅੰਦਰ। ਇੱਥੇ ਗੁਰੂ ਸਾਹਿਬ ਜੀ ਕਾਫੀ ਲੰਮਾ ਸਮਾਂ ਰੁਕੇ ਉਜੈਨ ਵੱਲੋਂ ਆਉਂਦੇ ਹੋਏ, ਤੇ ਗੁਰੂ ਸਾਹਿਬ ਇੱਥੇ ਇੱਕ ਫਕੀਰ ਨੂੰ ਵੀ ਮਿਲੇ ਜੋ ਕਿ ਗੁਰੂ ਤੇਗ ਬਹਾਦਰ ਮਹਾਰਾਜ ਵੇਲੇ ਉਹਨਾਂ ਦੇ ਨਾਲ ਰਿਹਾ ਸੀ ਜਦੋਂ ਮਹਾਰਾਜ ਅਸਾਮ ਨੂੰ ਚੱਲੇ ਸੀ। ਇੱਥੇ ਸੰਗਤਾਂ ਬਹੁਤ ਜੁੜਦੀਆਂ ਸੀ, ਤਾਂ ਕਰਕੇ ਗੁਰਦੁਆਰਾ ਸਾਹਿਬ ਦਾ ਨਾਂ ਬੜੀ ਸੰਗਤ ਰੱਖਿਆ। ਸਾਹਮਣੇ ਦਰਬਾਰ ਸਾਹਿਬ। ਇੱਥੇ ਗੁਰੂ ਸਾਹਿਬ ਜੀ ਦੀ ਸੁਨਹਿਰੀ ਅੱਖਰਾਂ ਵਾਲੀ ਬੀੜ ਜਿੱਥੇ ਮਹਾਰਾਜ ਦੇ ਹਸਤਾਖਰ ਸਾਈਨ ਕੀਤੇ ਹੋਏ ਨੇ, ਉਹ ਵੀ ਇੱਥੇ ਸੁਸ਼ੋਭਿਤ ਆ, ਪਰ ਉਹਦੇ ਦਰਸ਼ਨ ਸੰਗਰਾਂਦ ਵਾਲੇ ਦਿਨ ਕਰਾਏ ਜਾਂਦੇ ਆ। ਇੱਧਰਲੇ ਪਾਸੇ ਲੰਗਰ ਹਾਲ ਆ, ਇੱਧਰ ਦਰਬਾਰ ਸਾਹਿਬ, ਇੱਧਰਲੇ ਪਾਸੇ ਪਾਰਕਿੰਗ ਆ। ਹਾਂਜੀ, ਸਾਹਮਣੇ ਦਰਬਾਰ ਸਾਹਿਬ। ਇੱਥੋਂ ਦਾ ਇਤਿਹਾਸ ਵੀ ਲਿਖ ਕੇ ਲਾਇਆ ਹੋਇਆ ਹੈ, ਉਹ ਦੇਖਦੇ ਹਾਂ। ਪਹਿਲਾਂ ਇਤਿਹਾਸ ਪੜ੍ਹਦੇ, ਫਿਰ ਚੱਲਦੇ ਹਾਂ ਦਰਬਾਰ ਸਾਹਿਬ।
ਸਿੱਖੋ ਸਭ ਦੁਖਿਆਰਿਓ, ਜਨਮ ਮਰਨ ਕੀ ਟੇਕ, ਮੁਕੋ ਜਲ ਸਦਾ ਸੁਖੀ। ਨਾਨਕ ਸਿਮਰਤ ਏਕ।
ਦਰਬਾਰ ਸਾਹਿਬ ਦੇ ਮਗਰਲੇ ਪਾਸੇ ਇੱਕ ਭੋਰਾ ਸਾਹਿਬ, ਉਹਦੇ ਵੀ ਦਰਸ਼ਨ ਕਰਦੇ ਆ।
ਜਾਈ ਤੇ ਹੋਇਆ।
ਗੁਰੂ ਸਾਹਿਬ ਜੀ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਰਹਿੰਦੇ ਰਹੇ।
ਗੁਰੂ ਗੋਬਿੰਦ ਸਿੰਘ ਜੀ ਸਹਾਈ,
ਕੁਛ ਸ਼ਾਇਦ ਪ੍ਰਾਚੀਨ ਸ਼ਸਤਰ ਵੀ ਇੱਥੇ ਹੈਗੇ ਆ।
ਗੁਰੂ ਗ੍ਰੰਥ ਸਾਹਿਬ ਜੀ ਆਕਾਰ ਮਰਿਆਦਾ ਬੋਲੋ ਜੀ।
ਆਜੋ ਦੇਖਦੇ ਆ। ਵਾਹਿਗੁਰੂ। ਹਾਂਜੀ, ਇੱਥੋਂ ਐਂਟਰੀ ਆ ਜੀ। ਗੁਰੂ ਸਾਹਿਬ ਦਾ ਸਰੂਪ ਲੱਗਿਆ ਹੋਇਆ। ਇਸ ਪਾਸੇ ਦਰਬਾਰ ਸਾਹਿਬ।